ਕਹੂੰਗਾ ਜ਼ਿਆਦਾ ਨਹੀਂ। ਜ਼ਿੰਦਗੀ ਜ਼ਿੰਦਗੀ ਸੁਹਾਗ ਦੀ ਸੇਜ ਨੂੰ ਨਹੀਂ ਕਹਿੰਦੇ। ਜ਼ਿੰਦਗੀ ਸੁਹਾਗ ਦੀ ਸੇਜ ਨੂੰ ਨਹੀਂ ਕਹਿੰਦੇ, ਜਿੱਥੇ ਸੁਪਨਿਆਂ ਦੇ ਮਹਿਲ ਉਸਰਦੇ ਨੇ, ਜਿੱਥੇ ਰੀਝਾਂ ਦੇ ਰੁੱਖ ਬੀਜਦੇ ਹਾਂ, ਜਿੱਥੇ ਆਸ ਦਾ ਕੁਤਬ ਮੀਨਾਰ ਉਸਰਦਾ ਏ। ਸੁਹਾਗ ਦੀ ਸੇਜ ਤੋਂ ਉਤਰ ਕੇ ਪਸ਼ੂਆਂ ਦੇ ਗੋਹੇ ਨੂੰ ਹਟਾਉਣਾ, ਸੁਹਾਗ ਦੀ ਸੇਜ ਤੋਂ ਉਤਰ ਕੇ ਪਸ਼ੂਆਂ ਦੇ ਗੋਹੇ ਨੂੰ ਹਟਾਉਣਾ ਤੇ ਪਿਸ਼ਾਬ ਨਾਲ ਲਿਬੜੀ ਪੂਛ ਦਾ ਸੂਹੇ ਸੂਟ ਨੂੰ ਭਿਉਣਾ, ਤੂੜੀ ਦੀ ਕੰਡ ਦਾ ਗੋਰੇ ਪਿੰਡੇ ਤੇ ਲੜਨਾ, ਤੂੜੀ ਦੀ ਕੰਡ ਦਾ ਗੋਰੇ ਪਿੰਡੇ ਤੇ ਲੜਨਾ ਤੇ ਸਾਰਾ ਹੀ ਦਿਨ ਟੁੱਟ ਟੁੱਟ ਕੇ ਮਰਨ ਨੂੰ ਵੀ ਜ਼ਿੰਦਗੀ ਕਹਿੰਦੇ ਨੇ। ਆਪਣੀਆਂ ਰੀਝਾਂ ਨੂੰ ਰੋਟੀਆਂ ਪਕਾਉਂਦੇ ਹੋਏ, ਆਪਣੀਆਂ ਰੀਝਾਂ ਨੂੰ ਰੋਟੀਆਂ ਪਕਾਉਂਦੇ ਹੋਏ ਝੋਕ ਦੇਣਾ ਭੱਠੀ 'ਚ। ਆਪਣੀਆਂ ਰੀਝਾਂ ਨੂੰ ਰੋਟੀਆਂ ਪਕਾਉਂਦੇ ਹੋਏ ਝੋਕ ਦੇਣਾ ਭੱਠੀ 'ਚ ਤੇ ਅੱਖਾਂ 'ਚ ਭੁੱਲ ਜਾਣਾ ਸੁਰਮਾ ਪਾਉਣਾ, ਤੇ ਅੱਖਾਂ 'ਚ ਭੁੱਲ ਜਾਣਾ ਸੁਰਮਾ ਪਾਉਣਾ, ਉਲਝੇ ਵਾਲਾਂ ਦੀਆਂ ਕੱਢਦੇ ਹੋਏ ਚਰਿੰਡਾਂ, ਨਿਆਣਿਆਂ ਦੇ ਤਾੜ ਕਰਦੇ ਚਪੇੜ ਦਾ ਵੱਜਣਾ। ਉਲਝੇ ਵਾਲਾਂ ਦੀਆਂ ਕੱਢਦੇ ਹੋਏ ਚਰਿੰਡਾਂ, ਨਿਆਣਿਆਂ ਦੇ ਤਾੜ ਕਰਦੇ ਚਪੇੜ ਦਾ ਵੱਜਣਾ ਤੇ ਬੁੜ ਬੁੜ ਕਰਦੇ ਹੋਏ ਬਾਲਾਂ ਦੇ ਗੁੱਟੇ ਕਰਨ ਨੂੰ ਵੀ ਜ਼ਿੰਦਗੀ ਕਹਿੰਦੇ ਨੇ। ਤੇ ਬੁੜ ਬੁੜ ਕਰਦੇ ਹੋਏ ਬਾਲਾਂ ਦੇ ਗੁੱਟੇ ਕਰਨ ਨੂੰ ਵੀ ਜ਼ਿੰਦਗੀ ਕਹਿੰਦੇ ਨੇ। ਭੁੱਲ ਜਾਣਾ ਵਰੀ ਦੇ ਸੂਟਾਂ ਨੂੰ ਸਿਉਣਾ, ਭੁੱਲ ਜਾਣਾ ਵਰੀ ਦੇ ਸੂਟਾਂ ਨੂੰ ਸਿਉਣਾ, ਹਵਾ ਲਵਾਉਣੀ ਪੇਟੀ ਦੀਆਂ ਰਜਾਈਆਂ ਨੂੰ, ਹਵਾ ਲਵਾਉਣੀ ਪੇਟੀ ਦੀਆਂ ਰਜਾਈਆਂ ਨੂੰ, ਲੰਘੇ ਹੋਏ ਰਿਵਾਜ ਦੇ ਸੂਟ ਪਾਉਣਾ ਤੇ ਸੂਟਾਂ ਤੇ ਨਾ ਕਢਵਾ ਸਕਣਾ ਕਢਾਈਆਂ ਨੂੰ। ਲੰਘੇ ਹੋਏ ਰਿਵਾਜ ਦੇ ਸੂਟ ਪਾਉਣਾ ਤੇ ਸੂਟਾਂ ਤੇ ਨਾ ਕਢਵਾ ਸਕਣਾ ਕਢਾਈਆਂ ਨੂੰ, ਤੇ ਚੁੰਨੀ ਦਾ ਮੜਾਸਾ ਬੰਨ੍ਹ ਕੇ ਸਿਰ ਤੇ ਗੋਹਾ ਢੋਣ ਨੂੰ ਵੀ ਜ਼ਿੰਦਗੀ ਕਹਿੰਦੇ ਨੇ।
ਤੇ ਚੁੰਨੀ ਦਾ ਮੜਾਸਾ ਬੰਨ੍ਹ ਕੇ ਸਿਰ ਤੇ ਗੋਹਾ ਢੋਣ ਨੂੰ ਵੀ ਜ਼ਿੰਦਗੀ ਕਹਿੰਦੇ ਨੇ। ਪੱਠੇ ਕੁਤਰਨ ਵਾਲੀ ਮਸ਼ੀਨ ਦੀ ਕਾਢ ਕਾਢ 'ਚ, ਪੱਠੇ ਕੁਤਰਨ ਵਾਲੀ ਮਸ਼ੀਨ ਦੀ ਕਾਢ ਕਾਢ 'ਚ ਵੰਗਾਂ ਦੀ ਛਣਕਾਰ ਦਾ ਗੁਆਚ ਜਾਣਾ। ਪੱਠੇ ਕੁਤਰਨ ਵਾਲੀ ਮਸ਼ੀਨ ਦੀ ਕਾਢ ਕਾਢ 'ਚ ਵੰਗਾਂ ਦੀ ਛਣਕਾਰ ਦਾ ਗੁਆਚ ਜਾਣਾ। ਸੁਰਖੀ ਵਾਲੀਆਂ ਡੱਬੀਆਂ ਦਾ ਕਿਤੇ ਰੱਖ ਕੇ ਭੁੱਲ ਜਾਣਾ। ਸੁਰਖੀ ਵਾਲੀਆਂ ਡੱਬੀਆਂ ਦਾ ਕਿਤੇ ਰੱਖ ਕੇ ਭੁੱਲ ਜਾਣਾ। ਅੰਬ ਦੀ ਚਟਣੀ ਤੇ ਮਿੱਸੀਆਂ ਰੋਟੀਆਂ ਨਾਲ ਢਿੱਡ ਨੂੰ ਝੁਲਕਾ ਦੇਣਾ। ਅੰਬ ਦੀ ਚਟਣੀ ਤੇ ਮਿੱਸੀਆਂ ਰੋਟੀਆਂ ਨਾਲ ਢਿੱਡ ਨੂੰ ਝੁਲਕਾ ਦੇਣਾ ਤੇ ਖੱਟੀ ਲੱਸੀ ਦੇ ਡਕਾਰ ਨੂੰ ਵੀ ਜ਼ਿੰਦਗੀ ਕਹਿੰਦੇ ਨੇ। ਜ਼ਿੰਦਗੀ ਕੱਲੀ ਸੁਹਾਗ ਦੀ ਸੇਜ ਨੂੰ ਨਹੀਂ ਕਹਿੰਦੇ, ਜ਼ਿੰਦਗੀ ਕੱਲੀ ਸੁਹਾਗ ਦੀ ਸੇਜ ਨੂੰ ਨਹੀਂ ਕਹਿੰਦੇ, ਜਿੱਥੇ ਸੁਪਨਿਆਂ ਦੇ ਮਹਿਲ ਉਸਰਦੇ ਨੇ। ਜ਼ਿੰਦਗੀ ਇਸ ਤਰ੍ਹਾਂ ਵੀ ਹੁੰਦੀ ਏ, ਜ਼ਿੰਦਗੀ ਇਸ ਤਰ੍ਹਾਂ ਵੀ ਹੁੰਦੀ ਏ। ਮਿਹਰਬਾਨੀ, ਸ਼ੁਕਰੀਆ।
ਪਰ।